ਹਾਂਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਆਸ ਕਰਦਾ ਹਾਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਰਾਤ ਦੇ ਬਾਰਾਂ ਵੱਜ ਕੇ ਤੇ ਮੈਨੂੰ ਲੱਗਦਾ ਚਾਲੀ ਕੁ ਮਿੰਟ ਹੋ ਗਏ ਹੋਣੇ ਆ। ਤੇ ਨੌਜਵਾਨ ਹਰਮਨਪ੍ਰੀਤ ਠੀਕ ਹੈ? ਨੌਜਵਾਨ ਪਿੰਡ ਦੇ ਤੇ ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਆ, ਸੀਵਰੇਜ ਦੀ ਸਫਾਈ ਕਰਦੇ ਆ। ਲਓ ਜੀ, ਛੇ ਵਜੇ ਦੇ ਲੱਗੇ ਵੇ ਆ ਤੇ ਇੱਕ ਵੱਜਣ ਚ ਮੈਨੂੰ ਲੱਗਦਾ ਕੁਛ ਕੁ ਮਿੰਟ ਬਾਕੀ ਆ। ਇਹ ਰਾਤ ਨੂੰ ਹੁਣ ਕਈ ਬੰਦੇ ਕਹਿਣਗੇ ਵੀ ਦਿਨੇ ਕਾਹਤੋਂ ਨਹੀਂ ਕਰਦੇ, ਰਾਤ ਨੂੰ ਕੰਮ। ਇਹ ਰਾਤ ਨੂੰ ਤਾਂ ਕਰਦੇ ਆ ਕਿਉਂਕਿ ਪਾਣੀ ਘੱਟ ਹੁੰਦਾ ਇਸ ਵੇਲੇ ਹੌਦੀਆਂ ਦੇ ਵਿੱਚ, ਤੇ ਕਰਨੀਆਂ ਵੀ ਸਿਆਲ ਦੇ ਵਿੱਚ ਹੀ ਪੈਂਦੀਆਂ, ਵੀ ਪਾਣੀ ਘੱਟ ਹੁੰਦਾ ਤਾਂ ਕਰਕੇ। ਤੇ ਸਰਪੰਚ ਸਾਹਿਬ ਵੀ ਸਾਡੇ ਨਾਲ ਆ। ਸਰਪੰਚ ਸਾਹਿਬ ਜੀ ਚੱਕ। ਆਹ ਨੌਜਵਾਨ ਦਾ ਸਭ ਤੋਂ ਵੱਧ ਧੰਨਵਾਦ ਆ। ਇਹ ਨੌਜਵਾਨ ਛੇ ਵਜੇ ਤੋਂ ਲੈ ਕੇ ਹੁਣ ਇੱਕ ਵਜਣ ਵਾਲਾ, ਹਜੇ ਤੱਕ ਇਕੱਲਾ ਹੀ ਹੌਦੀਆਂ ਸਾਫ਼ ਕਰਦਾ। ਪਿੰਦੇ ਝਾਕੀ ਉੱਪਰ ਨੂੰ ਆ, ਪਿੰਦੇ ਉੱਪਰ ਨੂੰ ਝਾਕੀ। ਪਿੰਦੇ ਦਾ ਬਹੁਤ ਬਹੁਤ ਧੰਨਵਾਦ। ਲੈ ਵੀ ਹੁਣ ਤੁਹਾਨੂੰ ਟਾਈਮ ਵੀ ਦਿਖਾ ਦਿੰਦੇ ਆ। ਮੋਬਾਈਲ ਜਗਾਈ ਆਪਦਾ ਮੋਬਾਈਲ, ਮਾੜਾ ਟਾਈਮ ਦਿਖਾਈ ਆਪਦਾ ਮੋਬਾਈਲ ਜਗਾ ਕੇ ਟਾਈਮ। ਲੈ ਹੁਣ ਆਏ ਨਾ ਕਹਦੇ ਵੀ ਝੂਠ ਮਾਰਦੇ ਆ। ਬਾਰਾਂ ਚਾਲੀ ਹੋ ਗਏ ਆ। ਡਟੇ ਹੋਏ ਆ ਨੌਜਵਾਨ। ਆਏ ਪਿੰਡ ਤਰੱਕੀ ਦੇ ਰਾਹ ਤੇ ਜਾਂਦੇ ਜਦੋਂ ਪਿੰਡ ਦੇ ਨੌਜਵਾਨ ਅੱਧੀ ਅੱਧੀ ਰਾਤ ਨੂੰ ਪੋਹ ਦੇ ਮਹੀਨੇ 'ਚ ਕੰਮ ਕਰਦੇ ਆ ਤੇ ਸਰਪੰਚ ਸਾਹਿਬ ਵੀ ਨਾਲ ਆ। ਦੇ ਸਭ ਤੋਂ ਵੱਡੀ ਗੱਲ ਇਹ ਆ ਵੀ ਪਿੰਡ ਦਾ ਸਰਪੰਚ ਵੀ ਨਾਲ ਠੰਡ ਦੇ ਵਿੱਚ ਆ ਨੌਜਵਾਨਾਂ ਦੇ। ਫੇਰ ਹੀ ਪਿੰਡਾਂ ਨੇ, ਪੰਜਾਬ ਨੇ ਫੇਰ ਹੀ ਤਰੱਕੀ ਕਰਨੀ ਆ ਜੇ ਏਦਾਂ ਕੰਮ ਹੋਣਗੇ, ਨੌਜਵਾਨ ਅੱਗੇ ਆਉਣਗੇ।